ਚੱਲੇ ਜੀ ਮੰਮੀ?
ਹੈਂ?
ਚੱਲੇ ਜੀ?
ਡਾਕਟਰ ਨਹੀਂ ਮਿਲਿਆ ਤਾਂ ਛੇਤੀ ਆ ਗਈ।
ਹਾਂ, ਫੇਰ ਹੁਣ ਦਵਾਈ?
ਫਿਰ ਮੈਂ ਉਹ ਲਿਖੀ ਹੋਈ ਦਵਾਈ ਉੱਥੇ ਸਟੋਰ 'ਚ ਲੈ ਲਈ ਥੱਲੇ ਹਸਪੀਟਲ 'ਚ।
ਹਾਂ ਹਾਏ, ਵੇਖਿਆ ਹੀ।
ਮੈਂ ਮੈਂ ਐਵੇਂ ਫਿਰ ਫੀਸ ਛੇ ਸੌ ਰੁਪਇਆ ਖਰਚਣੀ ਜੇ ਡਾਕਟਰ ਨੇ ਨਹੀਂ ਮਿਲਣਾ ਤਾਂ, ਹਨਾ?
ਹਾਂ ਹਾਂ
ਐਵੇਂ ਮੈਂ ਉਹਨਾਂ ਨੇ ਸਟਾਫ ਕੋਲ ਦਵਾਈ ਐਵੇਂ ਵੀ ਲੈਣੀ, ਹਨਾ? ਮੈਂ ਫਿਰ ਇਹਦੇ ਡੈਡੀ ਨੂੰ ਫੋਨ ਕਰ ਲਿਆ, ਮੈਂ ਵਿਖਾਵਾਂ ਉਧਰ ਕਨਾ ਦੇ ਰਹਿਣ ਦੇ ਫਿਰ ਐਵੇਂ
ਹਾਂ ਹਾਂ ਹਾਂ।
ਇਹ ਕਰੀ ਜਾਂਦਾ ਵਾ।
ਪਾਣੀ ਪੀਣਾ ਹੀ ਲੱਗਿਆ ਹੁਣ ਪਾਉਣ। ਇਹਨੇ ਬੜੀ ਹੱਥ ਬੜੀ ਚੁੱਕੀ। ਇੱਧਰ ਪਿਆਜ਼ ਵੇਖੋ ਡੈਡੀ ਨੇ ਲਿਆਂਦੇ ਆ ਯਾਰ, ਕਿਸਮਤ ਮਾੜੀ, ਪਿਆਜ਼ ਵੇਖੋ ਨਿਕਲੇ ਟੁਣਕਣੀਆਂ ਟੁ ਇੰਨੇ ਇੰਨੇ ਨਿਕਲੇ। ਇਹ ਚਲੋ ਥੋੜੇ ਜਿਹੇ ਹੀ ਆ ਇਹ ਜਿਹੜੇ ਨਿਕਲੇ, ਬਾਕੀ ਜਿਹੜੇ ਮੋਟੇ ਨਿਕਲਨੇ ਥੋੜਾ ਜਿਹਾ ਹੈਗਾ ਜੀ। ਇਹ ਇਹ ਇੰਨੀ ਕੁ ਜਗ੍ਹਾ ਦੇ ਵਿੱਚ ਜਿੱਦਾਂ ਤੁਸੀਂ ਲਾ ਲਓ, ਇਹ ਮਰਲੇ ਜੀ ਮਰਲੇ ਕੁ ਦੀ ਜਗ੍ਹਾ ਦੇ ਵਿੱਚ ਹੈਗੇ ਇੰਨੇ ਮਸਾਂ ਮਸਾਂ ਜਿਹੜੇ ਨਿਕਲੇ ਆ। ਬਾਕੀ ਹੁਣ ਮੋਟੇ ਹੀ ਆਉਣੇ ਆ, ਕੋਈ ਚੱਕਰ ਵਾਲੀ ਗੱਲ ਨਹੀਂ ਹੈ। ਨਿੱਕੇ ਨਿੱਕੇ ਨਿਕਲੇ ਯਾਰ। ਹੁਣ ਆ ਕੀ ਗੰਢੇ ਆ ਕੋਈ ਆ। ਹੂੰ ਬਾਲਟੀ ਚ ਪਾਓ ਕਣਕ।
ਹਰਗੁਣ ਪਾਉਂਦੀ ਮੁੱਠਾਂ ਭਰ ਭਰ ਕੇ ਤੇ ਦਸ ਦਿਨ ਲਾ ਦੂਗੀ ਤਾਂ ਵੀ ਨਹੀਂ ਪੈਣੀ।
ਹਾਂ,
ਹੈਂ ਹਰਗੁਣ,
ਹਰਗੁਣ ਹਰਗੁਣ ਤੂੰ ਕਹ ਦਾਦੀ ਮੈਂ ਕੰਮ ਕਰਦੀ
ਮੈਂ ਕੰਮ ਕਰਦੀ।
ਕੰਮ ਕਰਨ ਡਈ ਆ?
ਆ ਤੇ ਹਾਂ ਕਾ ਟਾਈਮ ਹੈ ਨਹੀਂ ਮੇਰੇ ਕੋਲ।
ਮੈਂ ਤਾਂ
ਡੈਡੀ ਕੰਦੇ
ਡੈਡੀ ਦੇ ਡਰਮ ਸਾਫ਼ ਕਰਨ ਡਈ।
ਆਂਦੀ ਡੈਡੀ ਆ ਜਾਓ। ਕਣਕ ਪਾਉਣ ਡਿਆ ਸੀ ਪੁੱਤ, ਪੁੱਤ ਤਾਂ ਬੜੇ ਉਹ ਲੈ ਡਿੱਗ ਗਈ,
ਇਹਨੂੰ ਮੁੜ ਕੇ ਲੱਤਾਂ ਨੂੰ ਖਾਰਸ ਹੋਣੀ ਆ, ਕੰਡ ਲੜਨੀ ਬਾਅਦ ਚ ਇਹਨੂੰ।
ਲੈ ਭਰ ਗਈ। ਚਲੋ
ਡਰਮ ਸਾਫ਼ ਕਰਤਾ?
ਕਰਤਾ, ਵਿੱਚੋਂ ਵੀ ਹੋ ਗਿਆ ਬਾਹਰੋਂ।
ਅੱਛਾ,
ਹੁਣ ਰੱਖਦੇ ਅੰਦਰ, ਥਾਂ ਬਣਾਉਣਾ।
ਚਲੋ ਵਧੀਆ। ਡਰਮ ਵਾਸਤੇ ਲਾਉਣ ਲੱਗੇ ਫੱਟੀਆਂ।
ਆ ਥੱਲੇ ਰੱਖੀ ਬਾਲੇ ਜੇ ਆ ਪਾਵੇ ਜੇ।
ਅੱਛਾ, ਉਦੋਂ ਝਾੜੂ ਫੇਰਤਾ ਸੀ ਮਾੜਾ ਮੋਟਾ ਜਿਹਾ। ਕਰਨ ਡਈ ਆ?
ਇਹ ਯਾਰ ਸਾਰੀ ਖਿਲਾਰੀ ਜਾਂਦੀ ਕਣਕ।
ਕੀ ਕਰਨ ਡਈ ਆ ਹਰਗੁਣ? ਇੱਧਰ ਮੂੰਹ ਕਰ। ਕੀ ਕਰਨ ਡਈ ਆ? ਇੱਧਰ ਖੇਡਣ ਡਈ ਆ?
ਖੇਡਦੀ ਆ।
ਵੇ ਬੈਠੀ
ਇੰਨੀਆਂ ਕੁ ਬੋਰੀਆਂ ਭਰਤੀਆਂ ਵਾ, ਹੁਣ ਇਹ ਆ ਵੀ ਚੁੱਕਣ ਦੀ ਵਾਰੀ ਡੈਡੀ ਦੀ ਬਸ। ਤਾਂ ਕੀ ਕਰਦੇ?
ਦਾਦਾ ਮੰਮਾ ਚੁੰਨੀ ਕਣਕ ਮਾਰਦੇ ਆ।
ਅੱਛਾ, ਮੰਮੀ ਦੀ ਚੁੰਨੀ 'ਚ ਕਣਕ ਪਾਉਣ ਡੇ। ਹਾਂ ਆਹੋ ਹਾਂ
ਤੇ ਬੰਦਾ ਵੀ ਚਾਹੀਦਾ।
ਰਹਿਣ ਦੇ ਵਿੱਚ ਹੀ ਅਸਰ ਹੋਊਗਾ।
ਉਹ ਮੰਮੀ ਡੇ ਨੇ ਲਸਣ ਦੀਆਂ ਨਾ ਭੂਕਾਂ ਹੀ ਜਿਹੜੀਆਂ ਹੁੰਦੀਆਂ ਨੇ, ਇਹਦੇ ਨਾਲ ਕਣਕ ਨੂੰ ਸੁਥਰੀ ਨਹੀਂ ਲੱਗਦੀ। ਹਾਂ ਕਦਾ ਤਾਂ ਪਾਈਏ ਕਣਕ।
ਇਹ ਨਹੀਂ ਦੂਜਾ ਕੰਕ ਪਾਇਓ।
ਹੈਂ?
ਸੁਣੋ।
ਕਾ ਸੁਣੋ।
ਸੁਣੋ, ਦੂਜਾ ਕੰਕ ਪਾਇਓ।
ਪਾਉਣਾ ਦੂਜਾ ਪਾਉਣਾ ਬਾਊ, ਸਾਰੀ ਪਾਉਣੀ ਸਾਰੀ।
ਡੈਡੀ ਇੱਧਰ ਦੇ ਹੁਣ, ਇੱਧਰ ਵੇਖੀ ਇੱਕ ਮਿੰਟ।
ਤੇਰਾ ਭੂਮਾ ਬੁਆਈ ਕੀ ਹੋਇਆ?
ਉਹ ਮਾਰਾ ਪਾਛਾ ਜੀ ਕੇ ਮੈਂ ਚੱਕ ਲਾ ਜੋ।
ਪੈ ਪੈਰ ਸੜ ਜਾਣਗੇ ਤੇ ਕਿੱਥੇ ਲੈ ਜਾ ਚੁੱਕ ਕੇ? ਕਿੱਥੇ ਕਿ- ਕਿੱਥੇ ਲੈ ਜਾਵਾਂ?
ਚੱਕ ਲਾ ਜੋ। ਮੈਂ ਪਾਛਾ ਜੀ ਕੇ।
ਕਹਿੰਦੇ ਧੁੱਪੇ ਮੈਂ ਜਾਣਾ ਨਹੀਂ, ਮੇਰੇ ਪੈਰ ਸੜ ਜਾਣਗੇ ਤੇ ਮੈਨੂੰ ਚੁੱਕ ਕੇ ਲੈ ਜਾਓ।
ਮੈਂ ਚੱਕ ਲਾ ਜੋ।
ਹੂੰ।
ਮੈਂ ਚੱਕ ਲਾ।
ਪਾਣੀ
ਵਾਹਿਗੁਰੂ। ਛੱਡ ਦੋ। ਵਧੀਆ ਮੈਂ ਫਿਰ ਗੁਨਾਂਡੀ ਬੋਰੇ ਭਰਨ ਡਈ ਆ। ਉਹ ਵੇਖੋ ਭਰਨ ਡਈ।
ਮੇਰੀ ਵੀ ਪਾਇਓ।
ਬਣਾਉਣੀ ਬਣਾਉਣੀ ਤੇ ਵੀ ਦੀ ਬਾਬਾ।
ਮੇਰੀ ਵੀ ਪਾਇਓ।
ਕਾਕਾ ਕਣਕ ਪਾਉਂਦੀ ਆ ਵਾ। ਹਾਏ ਬੱਬਾ, ਐਨ ਬੁੱਗਾ ਕਰਕੇ ਕਹੋ ਮੈਂ ਕਣਕ ਪਾਉਂਦੇ ਆ।
ਕੱਕ ਪਾਉਂਦੇ।
ਕਣਕ ਪਾਉਂਦੀ ਆ ਬਾਊ।
ਮੈਂ ਕਹਿੰਦਾ ਮੰਮੀ, ਮੈਂ ਕਿਹਾ ਮੰਮੀ ਆਪਣੀ ਤਾਂ ਮਗਰੋਂ ਮਜ਼ੇ ਲੈਂਦੀ ਨਹੀਂ ਤੇ ਉਹ ਇਦਾਂ ਕਰਨ ਨਹੀਂ ਦਿੰਦੀ ਹਨਾ, ਮਗਰੋਂ ਮਜ਼ੇ ਨਹੀਂ ਲੈਣ।
ਉਹ ਨਹੀਂ ਕਰਦੇ ਚਾਹੀਦਾ।
ਡੈਡੀ ਦੇ ਚੁੱਕਣ ਬਸ ਸਾਂਭੀ ਗਈ।
ਨਹੀਂ, ਬੱਚਿਆਂ ਨੂੰ ਘੱਟੇ 'ਚ ਵੀ ਖੇਡਣਾ ਚਾਹੀਦਾ
ਆ ਵੇਖ ਥੱਲੇ ਘਟਾ ਕਰਨਾ ਨਿਕਲਿਆ ਕਣਕ ਚ ਵੇਖੋ।
ਹੈਂ।
ਉੱਠ ਚੱਲ ਨਹਾਈਏ।
ਆਂਦੀ ਮੈਂ ਮੱਗ ਗਿਆ।
ਤਾਂ ਉੱਠ।
ਮੈਨੂੰ ਖਾਓ।
ਚਲੋ ਉਠੋ ਉਠੋ ਉਠੋ।
ਉੱਠ ਪਾ, ਸੱਟ ਲਵਾ ਲੈਣੀ ਇਹਨੇ ਵੇਲਾ। ਪੈਕ ਕਰ ਲਈਏ ਸਲੂਨ ਤੇ ਲੈ ਚੱਲਿਆ ਵਾਂ। ਸਤਿ ਸ਼੍ਰੀ ਅਕਾਲ ਸਰ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਤੇ ਲਾਈਟ ਮੈਂ ਵੀ ਆਖਾਂ ਹਨੇਰਾ ਹਨੇਰਾ ਜੀ ਕਿਉਂ। ਹਾਂ, ਤੇ ਸੰਦੀਪ ਦੇ ਵੀ ਆਉਣ ਦਾ ਟਾਈਮ ਹੋ ਗਿਆ, ਮੈਂ ਜਲਦੀ ਜਲਦੀ ਜਾਵਾਂ ਸਲੂਨ। ਤੇ ਕਣਕ ਆਪਾਂ ਪਾ ਲਈ ਆ ਹੁਣ, ਚੱਲ ਵੀ ਹੁਣ ਦਾਣਾ ਪਾਣੀ ਅੱਲਾ ਦੇ ਫ੍ਰੀ ਹੋ ਗਏ ਆ। ਕਣਕ ਆ ਗਈ ਹੈ ਤੇ ਸਮਝ ਲਾ ਵੀ ਰੋਜੀ ਰੋਟੀ ਚੱਲਦੀ ਰਹੂਗੀ ਹੁਣ ਫਸਟ ਕਲਾਸ। ਹਰਗੁਣ ਇੱਧਰ ਵੇਖੋ, ਆਪਣੇ ਤੇ ਬਹੁਤ ਜ਼ਿਆਦਾ ਗਰਮੀ ਵੱਧ ਗਈ, ਅੱਤ ਹੋਈ ਪਈ ਆ। ਲੈ ਵੀ ਮਿੱਤਰੋ, ਗਰਮੀਆਂ ਦਾ ਹੋ ਗਿਆ ਸੀਜ਼ਨ ਸ਼ੁਰੂ ਤੇ ਅਸੀਂ ਆਖਿਆ ਚਲੋ ਸ਼ਰਦਾਈ ਬਣਾ ਲਈਏ, ਤੇ ਮੈਂ ਕਿਹਾ ਚਲੋ ਸਲੂਨ ਤੇ ਅੱਜ ਬਣਾ ਲੈਂਦੇ ਆ। ਤੇ ਆਹ ਭਾ ਨੇ ਕਦੀ ਪੀਤੀ ਨਹੀਂ ਆ, ਤੇ ਮੈਂ ਇਹਨੂੰ ਪਿਆਈਏ ਵੀ। ਹੈਂ, ਪੀਣੀ ਕਿ ਨਹੀਂ? ਇਹ ਆਪਣੇ ਆ ਗਿਆ ਜੀ ਮਗਜ਼ ਤੇ ਹਰੀ ਇਲਾਚੀ। ਹੁਣ ਕੀ ਆ ਰਿਹਾ ਵੀਰ ਜੀ? ਇਹ ਆਪਣੀ ਆ ਰਹੀ ਹੈ ਖਸਖਾਸ।
ਨਾ ਨਾ ਨਾ, ਲਓ ਜੀ ਭਾਜੀ, ਭਾਜੀ ਅਜੇ ਬੱਤਰ ਨਹੀਂ ਆ ਹੈ।
ਨਾ ਕੰਮ ਕਰਦੇ ਆ। ਹਲੇ ਬੜੀ ਚੱਲੀ ਆ ਰਹੀ।
ਇਹ ਕੀ ਆ ਰਿਹਾ ਵੀਰ ਜੀ?
ਹੁਣ ਆ ਰਹੇ ਨੇ ਬਦਾਮ।
ਇਹ ਕਿਹੜੇ ਸ਼ਹਿਰ ਦੇ ਬਦਾਮ ਜੇ?
ਇਹ ਬਡਾਲੇ ਸ਼ਹਿਰ।
ਟਰਕੀ ਦੇ? ਨਹੀਂ ਨਹੀਂ, ਇਹ ਟਰਕੀ ਦੇ ਆ, ਟਰਕੀ ਦੇ ਬਦਾਮ ਆ ਗਏ, ਫੁੱਲ ਆਇਲੀ। ਹਾਂਜੀ, ਆਓ ਦਾਣਾ ਚੈੱਕ ਕਰੋ ਤੁਸੀਂ ਇਹ।
ਇਹ ਅਸੀਂ ਪਾਵਾਂਗੇ ਜੀ ਕਾਲੀਆਂ ਮਿਰਚਾਂ।
ਹਾਂਜੀ, ਜਿਹਦੇ ਨਾਲ ਖੂਨ ਸਾਫ਼ ਹੁੰਦਾ ਹੈ। ਵੇਖੀ ਉਸਨੇ ਸਾਰੀਆਂ ਨੇ ਪਾਣੀ, ਉਹ ਸਾਰੀਆਂ ਨੇ।
ਕਈਆਂ ਦਾ ਗੰਦਾ ਹੋ ਗਿਆ। ਆਹ ਸਾਰੀਆਂ ਨਹੀਂ ਪਾਉਣੀਆਂ ਸਰ, ਸਾਰੀਆਂ ਨਹੀਂ।
ਬੜੀਆਂ ਬੜੀਆਂ ਭਰਾਵਾ, ਮੁੜ ਕੇ ਕੌੜਾ ਹੋ ਜਾਣਾ ਈ। ਠੀਕ ਲੈ ਵੀ ਸਮਗਲੀਆਂ ਰਗੜਨੀ ਸ਼ੁਰੂ ਕਰਤੀ ਆ ਤੇ ਪੀਣ ਵਾਸਤੇ ਪਹਿਲਾਂ ਸਰਾਣੇ ਬਹਿ ਗਏ ਆ।
ਕਾਲੀ ਮਿਰਚ ਨਹੀਂ ਪਾਈ?
ਪਾ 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 ਸਟ੍ਰੀਕ ਪਾ, ਜਲਦੀ ਕਰ, ਇੰਨਾ ਟਾਈਮ। ਹਾਂ, ਬਣ ਗਈ ਗੱਲ ਹੈ। ਕਿੱਦਾਂ ਬਣਿਆ ਮਾਹੌਲ? ਚੱਲ ਵਾਕਿਆ ਚੰਗਾ ਸਟ੍ਰੀਕ ਪਾ ਲਈ ਆ। ਸ਼ਾਮਾਂ ਨੂੰ ਆਪੇ ਦਿਲ ਕਰੂ ਪੀਣ ਨੂੰ ਤੇ ਸਟ੍ਰੀਕ ਵੇਖ ਲਈ। ਦਿਮਾਗ ਨੂੰ ਵੱਜੀ ਕਿ ਨਹੀਂ ਪੂਰੀ?
ਇਹ ਪੁਰਾਣੀ ਆ।
ਮੰਮੀ ਪਾਉਣ ਡੇ ਹਲਦੀ ਜਿਹੜੀ ਆਪਣੇ ਘਰ ਦੀ ਪੀਸੀ ਹੋਈ ਆ।
ਮੈਂ ਇੱਥੇ ਡੱਬੇ 'ਚ ਰੱਖ ਲੈਣੀ ਆ।
ਇਹ ਪਹਿਲੀ ਹੈ ਜੇ ਪਈ?
ਆਹੋ, ਇਹ ਥੋੜੀ ਜਿਹੀ ਰਹਿ ਗਈ। ਹਾਂ, ਪਹਿਲੀ ਆ, ਧੁੱਪ ਲਵਾਈ ਅੱਜ ਛਾਣ ਕੇ ਤੇ ਮੈਂ ਕਿਹਾ ਚੱਲ।
ਅੱਛਾ ਅੱਛਾ। ਹੂੰ। ਕੀ ਬਣਿਆ ਪੰਜਾਬ ਦਾ? ਓ ਜੀਓ ਸ਼ੇਰਾ, ਜੀਓ ਸ਼ੇਰੋ, ਜੀਓ ਸ਼ੇਰੋ, ਨਜ਼ਾਰੇ ਬੰਨੇ ਜੇ। ਮੈਂ ਕਹਿੰਦਾ ਚੰਗਿਆੜੇ ਕੱਢੇ ਜੇ।
ਕੁਝ
ਕੋਈ ਕੌਣ ਆਇਆ?
ਕੁਝ
ਹਾਂ, ਕੋਕਰੋਚ ਆ ਗਿਆ। ਕਿੱਥੇ ਆ?
ਬੁਆ ਲੱਗੇ।
ਉਹਦੇ ਮੂੰਹ ਨੂੰ ਕੀ ਕਰਨੀ ਇਹਨੂੰ?
ਅਦਾ ਲੁਕ ਗਿਆ, ਅਦਾ ਲੁਕ ਗਿਆ।
ਅੱਛਾ ਅੱਛਾ,
ਮੈਂ ਲੱਭ ਗਿਆ, ਮੈਂ ਅਦਾ ਲੱਭ ਗਿਆ।
ਏਦਾਂ ਲੋਕਾਂ ਹੱਥ ਬਣਾ ਲਿਆ ਜੀ ਆਪਣਾ। ਆਏ ਕਿੱਥੇ ਪਈ ਹੋਈ ਸੀ? ਹੱਥ ਮੁੜ ਗਿਆ ਤਾਂ ਮੰਜੇ ਤੇ ਲੱਗੀ ਲੰਮੇ ਪੈਣ। ਹਾਂ, ਉਹ ਹੱਥ ਪੂਰਾ ਮੁੜਿਆ ਵਾ।
ਹੱਥ ਮੁੜ ਗਿਆ ਨਾ।
ਚੱਲ ਨਹੀਂ ਨਹੀਂ ਨਹੀਂ, ਠੀਕ ਹੋ ਗਿਆ। ਉਹ ਦੂਜਾ ਵੀ ਕਰੀ ਜਾਂਦੀ ਨਾਲ ਹੀ। ਲੈ, ਪਤਾ ਕੋਈ ਲੱਗਦਾ ਨਹੀਂ।
ਆ ਵੇਤੇ,
ਚੱਜ ਨਾਲ ਮੂੰਹ ਬਣਾਈ ਜਾਂਦਾ ਵਾ ਯਾਰ। ਫਤਿਹ
ਆ ਵੇਤੇ।
ਕਹਿੰਦੇ ਯਾਰ ਫਤਿਹ ਹੋਇਆ ਉਹ ਕਰ। ਓਕੇ, ਹੈਲੋ, ਗੱਲ ਤਾਂ ਸੁਣ ਵੀ। ਕੀ ਕਰ
ਹੈਲੋ।
ਆਪਣੀ ਮੰਮੀ ਨਾਲ ਗੱਲ ਕਰਾ।
ਆ ਬੇਟੇ।
ਆਪਣੀ ਮੰਮੀ ਨਾਲ ਗੱਲ ਕਰਾ। ਓਹੋ, ਲੈ ਵੀ ਪੰਜਾਬ ਦੇ ਮੈਚ ਦੇ ਵਿੱਚ ਬਾਰਿਸ਼ ਆਉਣ ਲੱਗ ਪਈ, ਉਹ ਵੀ ਮੈਚ ਰੁਕ ਗਿਆ ਵਾ। ਦੱਸੋ
ਚੱਲ
ਹੈਂ?
ਕੀ ਖਾਣਾ ਹੈ?
ਚੱਲ ਚੱਲ।
ਸਿੰਬਲ ਚਾਪ
ਕੜਾਹ? ਹਾਂ, ਨਹੀਂ ਤੂੰ ਲੈ ਲੈ ਬਸ, ਠੀਕ ਆ।
ਮੈਂ ਦਾਦੀ ਖਾਣਾ ਗਲਤ ਦਾਦੀ ਗਲਤ।
ਹਾਂ, ਮੇਰਾ ਜੀ ਕੀਤਾ ਮੈਂ ਕੜਾਹ ਲੱਗਾ ਬਣਾਉਣ ਤੇ ਮਨ ਨੂੰ ਕਹਿੰਦੇ ਤਰਸਾਉਣਾ ਨਹੀਂ ਚਾਹੀਦਾ। ਹਾਂ, ਦੇਸੀ ਘਿਓ ਹੀ ਆਹੋ ਆ ਪਾਉਂਦੇ ਆ। ਇੱਕ ਤਾਂ ਇਹਦਾ ਫਿਲਟਰ ਬੜੀ ਆਵਾਜ਼ ਕਰਦਾ, ਫਿਲਟਰ ਵੀ ਖਰਾਬ ਹੋਇਆ ਵਾ। ਪਾਣੀ ਥੋੜਾ ਜਿਹਾ ਹੋਰ ਪਾ ਲਈਏ ਹਨਾ, ਥੋੜਾ ਜਿਹਾ ਹੋਰ ਪਾਉਣਾ ਪੈਣਾ ਨਾ। ਫਿਲਟਰ ਵੇਖੋ ਕਿੱਦਾਂ ਆਵਾਜ਼ ਕਰਦਾ, ਕੜ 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 ਆਉਂਦੀ ਨਾ ਆਵਾਜ਼ ਪੂਰੀ ਫੁੱਲ ਬੜਾ ਫੁੱਲ। ਲੈ ਵੀ ਬਣ ਗਿਆ ਮਿੱਤਰੋ ਕੜਾਹ, ਮੇਰੇ ਕੋਲ ਐਵੇਂ ਦਾ ਕੁਛ ਬਣਿਆ। ਮੈਂ ਠੀਕ ਆਗਾ। ਲੈ ਵੀ ਹੁਣ ਲੱਗੇ ਡੈਡੀ ਖਾਣ ਲੱਗੇ, ਕੜਾਹ ਬਣਾ ਕੇ ਲਿਆਂਦਾ ਵਾ। ਸੰਦੀਪ ਕਹਿੰਦੀ ਮੈਂ ਖਾਣਾ ਨਹੀਂ, ਹਰਗੁਣ ਸੌਂ ਗਈ ਆ। ਮੰਮੀ ਖਾਣ ਦੇ ਰੋਟੀ, ਉਹਨੂੰ ਉਹਦੇ ਮੂੰਹ 'ਚ ਪਾ ਦੇ ਮੰਮੀ ਬੁਰਕੀ ਇੱਕ। ਚਟਨੀ ਅਜੇ ਪਈ ਹੈ।
ਚਟਣੀ ਪਈ ਹੈ, ਖਾਧੀ ਕਿੰਨੇ?
ਅੱਛਾ ਅੱਛਾ, ਇਹ ਅੰਬੀਆਂ ਦੀ ਚਟਨੀ ਖਾ ਲਾ ਪੁੱਤ,
ਚਟਣੀ ਖਾਣੀ ਬਹੁ
ਨਹੀਂ ਖਾਣਾ ਚਾਹੀਦਾ।
ਖਾ ਲਾ।
ਆ, ਬੜੀ ਸਵਾਦ, ਬੜੀ
ਜੰਮੀ ਆ, ਰਹਿਣ ਦੇ, ਨਹੀਂ ਖਾਣੀ ਇਹਨੇ, ਨਖਰੇ ਕਰਦੀ ਹੈ।
ਨਹੀਂ ਖਾਣਾ, ਨਹੀਂ ਖਾਣਾ।
ਔਰ ਮੰਮੀ ਨੇ ਸੀਮਟ ਪੱਕਾ ਕਰ ਦਿੱਤਾ ਵਾ ਨਾ, ਤੇ ਲੱਥਦਾ ਨਹੀਂ ਹੁਣ, ਕਲੀ ਲੱਥਦੀ ਨਹੀਂ ਤੇ ਹੁਣ ਕੰਘੀ ਨਾਲ ਲਾਉਣ ਡਈ ਉਹ ਰਗੜ ਰਗੜ ਕੇ। ਲਵਾਵਾਂ ਮੈਂ ਆ ਜਾਣਾ ਇੱਥੇ ਹੁਣ, ਮੈਂ ਬਖਸ਼ਣਾ ਨਹੀਂ ਓ।
ਨਹੀਂ ਬਖਣਾ।
ਨਹੀਂ ਬਖਸ਼ਣਾ।
ਕੋਈ ਗੱਲ ਨਹੀਂ, ਫਿਰ ਮੈਂ ਬਖਸ਼ਣਾ ਨਹੀਂ, ਸੱਚੀ ਨਹੀਂ ਬਖਸ਼ਣਾ ਤੈਨੂੰ ਮੈਂ।
ਬਖਣਾ ਨਹੀਂ।
ਵੇਖ ਲਈ, ਨਹੀਂ ਬਖਸ਼ਣਾ ਨਹੀਂ ਤੈਨੂੰ। ਵੇਖੀ ਤੇਰੇ ਕੜੇਲ ਵੇਖੀ ਕਿੱਦਾਂ ਮੈਂ ਕੱਢਦਾ ਤੇਰੇ।
ਇਹਦੇ ਪਾਪਾ ਨੇ ਕਾਲਾ ਪਾਤਾ ਹੈ।
ਖਲਾਰਾ ਤੂੰ ਪਾਉਣ ਡਈ ਆ ਕਿ ਕੀ ਆਂਦੀ ਆ?
ਮੱਕੜੀ, ਇਹਨੂੰ ਮੱਕੜੀ ਦਾ ਪਤਾ ਕਿੱਥੇ ਆ?
ਹਾਂ, ਮੱਖਣੀ ਵਿਖਾਲਣ ਆਈ ਆ।
ਇਹਨੂੰ ਮੱਕੜੀ ਦਾ ਪਤਾ।
ਹਾਂ, ਉਹ ਤੇ ਭੱਜ ਗਈ।
ਹਮ।
ਇਹਨੇ ਪਤਾ ਨੀ ਉਹ ਟਿੱਡੀ ਵੇਖ ਲਈ ਤੇ ਉਹਨੂੰ ਕਹੀ ਜਾਂਦੀ ਮੱਕੜੀ ਮੱਕੜੀ ਮੱਕੜੀ। ਉਧਰੋਂ ਸਪੈਸ਼ਲ ਠਾਲ ਕੇ ਲਿਆਈ ਵੇ ਸੰਦੀਪ ਨੂੰ, ਕਹਿੰਦੀ ਵੀ ਆ ਵਿਖਾਵਾਂ ਮੱਕੜੀ
ਉਹ ਦਵਾਈ ਦਾ, ਆਹੋ, ਦਵਾਈ ਦਾ ਲਿਫਾਫਾ ਫੜਾ ਦੇ ਤੂੰ। ਉਹ ਦਿੱਤਾ।
ਕਿੱਥੇ ਆ। ਐ ਗੁਣ, ਦਾਦੀ ਨੂੰ ਦੱਸ ਕਿ ਦਾਦੀ ਮੱਕੜੀ ਸੀ।
ਕਿੱਥੇ ਸੀ ਮੱਕੜੀ? ਉੱਡ ਗਈ। ਆਹੋ, ਲੱਭ ਕੇ ਲਿਆ।
ਕਿਹਦੇ ਹਰਗੁਣ ਥੱਪੜ ਮਾਰਨਾ?
ਮੰਮਾ
ਨਹੀਂ
ਬਾਬਾ।
ਨਹੀਂ ਹੈ ਗੁਰੂ।
ਬਾਹਰ ਜਾਂਦੇ ਨਾ।
ਹਰਗੁਣ ਨੂੰ ਲੱਭ ਕੇ ਲਿਆ।
ਅੱਛਾ ਮੰਮਾ ਨਹੀਂ ਕਹਿੰਦੀ ਮੰਮਾ ਬਾਹਰ ਜਾਂਦੇ ਆ ਤੇ ਉਹਦੇ ਥੱਪੜ ਮਾਰਨਾ, ਮੰਮਾ ਬਾਹਰ ਜਾਂਦੇ ਆ।
ਫਿਰ
ਕੌਣ ਜਾਂਦਾ ਬਾਹਰ?
ਬਾਹਰ ਮਮਾ ਜਾਂਦੀ ਹੈ ਨਾ, ਇਹਨੂੰ ਥੱਪੜ ਗੋਲੀ ਮਾਰ ਦਿੰਦੀ ਹਾਂ।
ਵੇਖ ਲੈ ਇਹਦੀਆਂ ਗੱਲਾਂ।
ਰੁਕ ਜਾ, ਗੋਲੀ ਆਈ।
ਹੁਣ ਕਹਿੰਦੀ ਰੁਕ ਜਾ ਗੋਲੀ ਇੱਕ ਮਿੰਟ, ਕਹਿੰਦੀ ਮੈਂ ਗੋਲੀ ਮਾਰਦੀ ਇੱਕ ਮਿੰਟ ਰੁਕ ਜਾ।
ਕਿੱਥੇ ਗੋਲੀ ਆਈ?
ਜਾ ਪਾਇਆ
ਉਹ ਤੇਰੀ ਭਲੀ ਜਮਾਤ ਤੇ ਜਾ ਕੇ
ਖੱਬਾ ਹੋਣਾ ਨਹੀਂ ਸੱਜਾ ਤੇ ਬੜੇ ਬੜੇ।
ਥਾਓ।
ਪਤਾ ਕੀ ਕਹਿੰਦੀ ਹੁਣ ਇਹ ਕਹਿੰਦੀ ਕਹਿੰਦੀ ਮੰਮਾ ਬਾਹਰ ਜਾਂਦੀ ਆ, ਕਹਿੰਦੀ ਇਹਦੇ ਮੈਂ ਥੱਪੜ ਮਾਰਦੀ ਆ, ਕਹਿੰਦੀ ਨਹੀਂ ਗੋਲੀ ਮਾਰਦੀ ਇੱਕ ਮਿੰਟ, ਇਹ ਬਾਹਰ ਜਾਂਦੀ ਆ ਨਾ, ਕਹਿੰਦਾ ਕਹਿੰਦੀ ਹੁਣ
ਹਾਏ
ਇੱਕ ਮਿੰਟ।
ਮਜੋ।
ਮੈਂ ਕਹਿੰਦੀ ਤੁਸੀਂ ਮਰ ਜਾਓ ਨਖਰੇ।